ਯਾ ਸਰਕਾਰ ਮੁੜਦਾਬ ਯਾ ਸਰਕਾਰ ਮੁੜਦਾਬ ਯਾ ਸਰਕਾਰ ਮੁੜਦਾਬ ਯਾ ਸਰਕਾਰ ਮੁੜਦਾਬ ਕਿਸੇ ਤਰ੍ਹਾਂ ਦੀ ਕੋਈ ਸਿੱਟਾਵਾ ਨਾ ਘਰ ਦਾ ਪਾ ਨਾ ਸਾਡੇ ਕੋਈ ਸਾਈਨ ਕਰਾਇਆ ਕੋਈ ਸਾਈਨ ਨਹੀਂ ਕਰਾਇਆ ਕੋਈ ਨਿੱਕੀ ਕਾਰਵਾਨੀ ਹੋਈ 10 ਵਾਲੀ ਸਾਨੂੰ ਇਹ ਕੰਪਨੀ ਜੀ ਭੇਜਤਾ ਕਿਸੇ ਆਪਣੇ ਮੁੰਡੇ ਦਾ ਜਾਣਕਾਰੀ ਇੱਕ ਵਿੱਚ ਆਪਣੇ ਮੁੰਡੇ ਕੋਲ ਗੱਲ ਕਰੀ ਮੈਂ ਲੈਟਰ ਕਮੇਟੀ ਚ ਆ ਚੁੱਕਿਆ ਉਹਨਾਂ ਜਦੀ ਮੈਨੂੰ ਫੋਨ ਕਰਿਆ ਇਹਦੇ ਤੁਹਾਡੇ ਵਾਹ ਵਾਹ ਪੰਜਾਬ ਸਰਕਾਰ ਵਾਹ ਵਾਹ ਹਾਏ ਹਾਏ ਸਾਰੇ ਬਿੱਟੇ ਹਾਏ ਹਾਏ ਜੱਟ ਦੇ ਬਿੱਟੇ ਹਾਏ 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 ਦਰਨਾ ਇਸ ਕਰਕੇ ਲਾਇਆ 2 ਦਿਨ ਦੀ ਹੜਤਾਲ ਹੈ ਕੰਮ ਛੱਡ ਹੜਤਾਲ ਕਰੀ ਪਈ ਅਸੀਂ ਨੇ ਜੀ ਇਹ ਦਰਨਾ ਇਸ ਕਰਕੇ ਆ ਕਿ ਜਿਹੜੇ ਕੱਚੇ ਮਜ਼ਦਮਾ ਸਾਡਾ ਕੋਈ ਪੱਕਾ ਨਹੀਂ ਹੈਗਾ ਸਫਾਈ ਵਾਲਾ ਚੋ ਕੋਈ ਪੱਕਾ ਨਹੀਂ ਹੈਗਾ ਬਿਜਲੀ ਵਾਲਾ ਚੋ ਕੋਈ ਪੱਕਾ ਨਹੀਂ ਹੈਗਾ ਪੰਪ ਆਪਰੇਟਰ ਕੋਈ ਪੱਕਾ ਨਹੀਂ ਸਿਵਰ ਬੋਰਡ ਚੋ ਕੋਈ ਪੱਕਾ ਨਹੀਂ ਹੈਗਾ ਨਾ ਮਾਲੀ ਨਾ ਡਰਾਈਵਰ ਕੋਈ ਪੱਕਾ ਨਹੀਂ ਹੈਗਾ ਇਹਨਾਂ ਦੀ ਤਨਖਾਹ 10600 ਰੁਪਈਆ ਹੀ ਮਿਲਦੀ ਹੈ ਉਹੀ ਠੇਕੇਦਾਰ ਦੀ ਉਹੀ ਕੰਟਰੈਕਟਰ ਤੇ ਵੀ ਕਰੇ ਇਹਨਾਂ ਨੇ 2021 ਚ ਸਾਨੂੰ ਕੰਟਰੈਕਟਰ ਤੇ ਕਰਿਆ ଥିਗਾ ਇਹਨਾਂ ਨੇ ਉਹੀ ਤਨਖਾਹ ਹਾਲੇ ਤੱਕ 10600 ਹੀ ਦਿੱਤੀ ਹੈ ਨਾ ਕੋਈ ਡੀਸੀ ਰੇਟ ਮਿਲਦਾ ਹੈ ਨਾ ਕੁਝ ਮਿਲ ਰਿਹਾ ਉਹਦੇ ਨਾਲ ਨਾ ਸਾਨੂੰ ਪਤਾ ਹੈ ਵੀ ਡੀਸੀ ਰੇਟ ਹਾਲੇ ਤੱਕ ਹੈ ਕਿੰਨਾ ਹੈ ਕਿੰਨਾ ਦੋ ਦਿਨ ਬਾਅਦ ਕੀ ਕਰੋਗੇ ਦੋ ਦਿਨ ਬਾਅਦ ਤੋਂ ਇਸ ਤੋਂ ਬਾਅਦ ਇਹ ਹੈ ਜੀ ਅਸੀਂ 29 ਦੀ ਜੰਤੀ ਕਰਕੇ ਰੁਕੇ ਪਏ ਆ ਉਹ 7 ਤਰੀਕ ਤੋਂ ਬਾਅਦ ਰੈਗੂਲਰ ਹੜਤਾਲ ਚੱਲੀ ਨੂੰ ਇਹ ਕੰਮ ਨਹੀਂ ਕਰੋਗੇ ਕੋਈ ਕੰਮ ਨਹੀਂ ਕਰਨਾ ਕੰਮ ਛੱਡ ਹੜਤਾਲ ਹੈ ਤਿਹਾਰਾ ਦਾ ਸਮਾਂ ਹੈ ਤਿਹਾਰਾ ਦਾ ਕੋਈ ਚੱਕਰ ਨਹੀਂ ਸਾਨੂੰ ਆਪਾਂ ਨੂੰ ਅਸੀਂ ਤਿਆਰ ਪਹਿਲਾਂ ਵੀ ਕੱਢ ਲੈ ਜੀ 5 ਸਾਲ 10 ਸਾਲ 15 15 20 20 ਸਾਲ ਹੋ ਗਏ ਇਹਨਾਂ ਨੂੰ ਜੁਆਇਨਿੰਗ ਕਰੇ ਨੂੰ ਅੱਜ ਤੱਕ ਕੋਈ ਸੁਣਵਾਈ ਨਹੀਂ ਹੋਈ ਪੂਰੇ ਦਾ ਐਮਐਲਏ ਚਾਹੇ ਪੰਜਾਬ ਸਰਕਾਰ ਦਾ ਕੋਈ ਵੀ ਬੰਦਾ ਸਾਡੇ ਕੋਲ ਨਹੀਂ ਆ ਰਿਹਾ ਨਾ ਕਦੇ ਸੁਣਾਈ ਹੋਈ ਹੈ ਕੋਈ ਮੀਟਿੰਗ ਨਹੀਂ ਹੋਈ ਰੁਡੀ ਕਿਸੇ ਨੇ ਕੋਈ ਵੀ ਨਹੀਂ ਮੀਟਿੰਗ ਆ ਰਿਹਾ ਸੋ ਪੁੱਛਿਆ ਤੱਕ ਨਹੀਂ ਕਿਸੇ ਨੇ ਆ ਕੇ ਰੁਡੀ ਡਿਮਾਂਡ ਕੀ ਹੈ ਡਿਮਾਂਡ ਕੀ ਕੀ ਹੈ ਡਿਮਾਂਡ ਸਾਡੀ ਇਹ ਹੀ ਹੈ ਪੱਕੇ ਹੋਣ ਦੀ ਹੈ ਜੀ ਜਿਹੜੇ ਕੱਚੇ ਮੁਲਾਜ਼ਮ ਬੈਠੇ ਆ ਸਾਡਾ ਪੱਕੇ ਕੀਤਾ ਜਾਵੇ। ਨਾਲੇ ਠੇਕੇ ਦਾ ਨਹੀਂ ਸਿਸਟਮ ਬੰਦ ਕੀਤਾ ਜਾਵੇ। ਠੇਕਾ ਦੇ ਰਹੇ ਦੀ ਸਾਡਾ ਠੇਕਾ ਦਿੱਲੀ ਦੇ ਰਹੇ ਆ ਇਹ ਉਹ ਬੰਦ ਕੀਤਾ ਜਾਵੇ। ਉਹਦੇ ਪਰ ਰੋਕ ਲਗਾਈ ਜਾਵੇ ਕਿਉਂਕਿ ਸਾਡੀ ਬੀਬੀਆਂ ਪੈਣਾ ਕੂੜਾ ਆਪ ਚੱਕਦੀਆਂ ਉਹ ਸਾਰਾ ਖਤਮ ਹੋ ਜਾਣਾ ਇਹਨਾਂ ਦਾ। ਇਹਨਾਂ ਦਾ ਸਾਰਾ ਖਤਮ ਹੋ ਜਾਣਾ ਉਹ ਜਰੀਆ। ਕਿਉਂਕਿ ਸਾਡੀ ਇਹੀ ਤਾਂ ਹੈ ਇੱਕ ਰੋਜ਼ੀ ਰੋਟੀ ਵਾਸਤੇ ਚਲਾਉਣ ਵਾਸਤੇ ਉਹ ਵੀ ਖਤਮ ਕਰ ਰਹੇ ਆਂ ਦਿੱਲੀ ਨੂੰ ਠੇਕਾ ਦੇ ਕੇ। ਅਸੀਂ ਕਹਿੰਦੇ ਸਾਰਾ ਕੁਝ ਖਤਮ ਕਰਕੇ ਅੱਗੇ ਆਉਣ ਵਾਲੀ ਪੀੜ੍ਹੀ ਕੀ ਕਰੂਗੀ? ਬੱਚੇ ਕੀ ਕਰਨਗੇ? ਸਾਲ ਦੀ ਵੀ ਜਾਓ ਘਰ ਲੋੜ ਤੇ ਦੱਸੋ ਜੀ ਹੁਣ ਕੀ ਕਰੋਗੇ ਇਹ ਸਾਰੇ 15 15 ਸਾਲ 20 ਸਾਲ ਉਰੇ ਕੱਢ ਕੇ ਹੁਣ ਕਹਿੰਦੇ ਹੋਰੇ ਜੇ ਇਸ ਤੋਂ ਬਾਅਦ ਵੀ ਨਾ ਹੋਇਆ ਸਾਡਾ ਹੱਲ ਕੋਈ ਨਾ ਹੋਇਆ ਹੱਲ 7 ਤਰੀਕ ਤੋਂ 21 ਜਨਮਤੀ ਤੋਂ ਬਾਅਦ ਅਸੀਂ ਰੈਗੂਲਰ 8 ਤਰੀਕ ਤੋਂ ਹਰਤਾਲ ਸ਼ੁਰੂ ਹੈ ਤੱਕ ਬਹੁਤ ਸਰਕਾਰ ਨੂੰ ਆਪ ਜਵਾਬ ਦੇਵੇ ਪ੍ਰਸ਼ਾਸਨ ਆਪ ਦੇਖੂਗਾ ਸਾਰਾ ਕੁਝ ਸਾਡੀ ਜ਼ਿੰਮੇਵਾਰੀ ਹੈ ਪੂਰੇ ਹੀ ਹੈ ਕਿ ਪੰਜਾਬ ਲੈਵਲ ਪੂਰੇ ਪੰਜਾਬ ਲੈਵਲ ਤੇ ਹੋਏਗਾ ਪੰਜਾਬ ਲੈਵਲ ਤੇ ਸਭ ਧਿਆ ਦਿ ਲੋ ਧੰਨਵਾਦੀ ਕਰਦਾ ਮੈਂ মিডিਆ ਸਾਹਿਬ ਦਾ ਉਰੇ ਪਹੁੰਚੇ ਆ ਤੁਹਾਡੇ ਥਰੂ ਇਹ ਬਹੁਤ ਖੁਸ਼ ਹੋ ਜਾਂਦਾ ਸਾਡੇ ਵਾਸਤੇ ਸੋਚੋ ਇਹਨਾਂ ਦਾ ਕੁਛ ਜੀ ਰੋਡ ਜਾਮ ਹੋ ਜੂਗਾ ਸਾਰਾ ਕੁਝ ਕਰਾਂਗੇ ਅਸੀਂ ਉਸ ਤੋਂ ਬਾਅਦ ਤਾਂ ਜੀ ਇਧਾਲੇ ਉਰੇ ਅੱਜ ਅੱਜ ਬੈਠੇ ਆ 2 ਦਿਨ ਦੀ ਹੜਤਾਲ ਸੀ ਸਾਡੀ ਅੱਜ ਲਾਸਟ ਦਿਨ ਹੈ ਕਿਉਂਕਿ ਬਾਲਮੀਕ ਮਹਾਰਾਜ ਜੀ ਦਾ ਪ੍ਰਗਟ ਦਿਵਸ ਆ ਰਿਹਾ ਹੈ ਉਹਦੇ ਕਰਕੇ ਅਸੀਂ ਗੰਦ ਨਹੀਂ ਪੈਣ ਸਕਦੇ ਪਾ ਸਕਦੇ ਵਿਚਾਰਾਂ ਵੀ ਸਫਾਈ ਕਰ ਰਹੇ ਆ ਕੱਲ ਤੋਂ ਸਫਾਈ ਕਰਾਂਗੇ ਬਾਕੀ ਸਾਡੀ ਪੰਜਾਬ ਪੱਤਰ ਤੱਕ ਹੜਤਾਲ ਜੰਮੇਗੀ ਸਾਹਿਬ ਠੀਕ ਇਹਨਾਂ ਨੇ ਸਾਡੇ ਖਤਮ ਕਰਤਾ ਕੰਮ ਜਦ ਕੋਈ ਮਤਾਂ ਆਵੇ ਕੋਈ ਅੰਦਰ ਸਾਨੂੰ ਕਿਉਂ ਨਹੀਂ ਦੱਸਦੇ ਵੀ ਤੁਹਾਡੀ ਇਹ ਚਿੱਠੀ ਆਈ ਆ ਸਾਡੀ ਸਲਾਹ ਲਵੋ ਅਸੀਂ ਗੰਦਗੀ ਚੱਕਦੇ ਆ 10 1000 ਤੇ 200 ਕਿਹੜਾ ਗੁਜ਼ਾਰਾ ਹੋਊਗਾ ਨਹੀਂ ਤੁਹਾਡੇ ਮੈਂਬਰਾਂ ਨਾਲ ਸਲਾਮਸ਼ੁਬਰਾ ਨਹੀਂ ਕੀਤਾ ਇਹਨਾਂ ਨੇ ਨਹੀਂ ਕੀਤਾ ਜੀ ਕਿਸੇ ਨੇ ਨਹੀਂ ਕੀਤਾ ਸਾਡੀ ਕੋਈ ਖ਼ਬਰ ਨਹੀਂ ਹੁੰਦਾ ਕੋਈ ਪੁੱਛਦਾ ਨਹੀਂ ਹੁਣ ਕੀ ਮੰਗ ਕਰਦੇ ਫਿਰ ਤੁਸੀਂ ਅਸੀਂ ਹੁਣ ਦੱਸਿਓ ਪੱਕੇ ਹੀ ਹੋਣਾ ਚਿੱਟੇ ਕਰੋ ਤੁਸੀਂ ਬਾਈ ਬਰੀ ਲਾਰਾ ਲੱਗਦਾ ਜੀ ਇਹਨਾਂ ਨੂੰ ਕੱਚਿਆਂ ਨੂੰ ਪੱਕੇ ਕਰੋ ਜੀ ਬਸ ਅਸੀਂ ਓਵਰ ਏਰੀਆ ਤੋਂ ਬਾਹਰ ਕੱਢ ਰਹੇ ਹਾਂ ਜਿਹੜਾ ਇਹ ਸਾਰਾ ਸਾਡਾ ਪੈਚਾ ਰ ਬੈਠਾ ਤੁਸੀਂ ਇਹ ਦੇਖੋ ਸਾਰਿਆਂ ਨੂੰ ਜਿਹੜਾ ਵੀ ਆਪਾਂ ਕਹਦੇ ਆਂ ਵੀ ਕੰਮ ਗਟਰਾਂ ਦੀ ਸਫਾਈ ਸੀਵਰੇਜ ਵਾਲੀ ਤੇ ਸਾਰੀ ਗੰਦਗੀ ਚਖਦੇ ਨੇ ਸਾਰਿਆਂ ਨੂੰ ਘੱਟ ਪੈਸੇ ਇਹਨਾਂ ਦੇ ਕਦੇ ਇਹਨਾਂ ਨੂੰ ਟਾਈਮ ਸਿਰ ਤਨਖਾਹ ਨਹੀਂ ਮਿਲਦੀ ਔਰ ਤੁਸੀਂ ਇਹ ਦੇਖੋ ਜਿਹੜੇ ਅੱਜ 15 15 20 20 ਸਾਲ ਦੇ ਲੱਗੇ ਹੋਏ ਨੇ ਅੱਜ ਉਹ ਕਹਿੰਦੇ ਵੀ 60 ਸਾਲ ਦੀ ਉਮਰ ਹੈ ਘਰ ਜਾਓ ਕਿੱਥੇ ਜਾਣ ਜੀ ਉਹਨਾਂ ਦਾ ਕੀ ਰੋਜੀ ਰੋਟੀ ਦਾ ਸਾਢੇ 1 ਹੋਸ ਦੇ ਵਿੱਚ ਮਤਾ ਆਇਆ ਸੀ ਉਹਰੇ ਉਹ ਮਤਾ ਸੀ ਵੀ ਏਜੰਸੀ ਨੂੰ ਦਿੱਲੀ ਜੀ ਨੂੰ ਟੈਂਡਰ ਦੇਣਾ ਨਾਗਰਿਕ ਸਾਹਮਣੂ ਮੱਦੇ ਦਾ ਪਤਾ ਲੱਗਿਆ ਉਹਨਾਂ ਨੇ ਆਪਣੇ ਸਿਮੂ ਐਮਸੀ ਬੁਲਾਏ ਉਹਨਾਂ ਨੂੰ ਸਪੈਸ਼ਲ ਮੀਟਿੰਗ ਰੱਖਣ ਨੂੰ ਕਿਹੜੀ ਕਿਹੜੀ ਸਰਕਾਰ ਦੇ ਵੇਲੇ ਮਤਾ ਸੀ ਉਹ ਹੁਣ ਪਾਰਟੀ ਹੁਣ ਆਇਆ 15 20 ਦਿਨ ਪਹਿਲਾਂ ਉਹ ਨਾਗਰਿਕ ਸਾਹਮਣੇ ਬੁਲਾ ਕੇ ਐਮਸੀਆਂ ਨਾਲ ਸਲਾਹ ਕਰਕੇ ਦੁਬਾਰਾ ਮੀਟਿੰਗ ਰੱਖੀ ਪਹਿਲਾਂ ਉਹ ਮੀਟਿੰਗ ਦਾ ਝੰਡਾ ਰੋਕਿਆ ਗਿਆ ਨਿਕਲ ਤੋਂ ਜਦੋਂ ਪਤਾ ਲੱਗ ਗਿਆ ਵੀ ਝੰਡਾ ਲੀਕ ਹੋ ਗਿਆ ਉਹ ਮੀਟਿੰਗ ਰੱਖੀ ਮੀਟਿੰਗ ਦੇ ਵਿੱਚ ਸਾਡੇ ਐਮਸੀਐਨ ਨੂੰ ਪ੍ਰੈਸ਼ਰ ਪਾਇਆ ਗਿਆ ਵੀ ਤੁਸੀਂ ਉਹ ਮਤਾ ਪਾਸ ਕਰੋ ਲੇਕਿਨ ਸਾਡੇ ਸਮੂਹ ਐਮਸੀਐਨ ਜਿਹੜੇ ਕਾਂਗਰਸ ਦੇ ਸੀ ਉਹਨਾਂ ਨੇ ਸਾਰਿਆਂ ਨੇ ਉਹ ਮਤਾ ਰਿਜੈਕਟ ਕੀਤਾ ਔਰ ਜਿਹੜੇ ਆਮ ਪਾਰਟੀ ਦੇ ਐਮਸੀਸੀ ਔਰ ਐਮਐਲਏ ਸਾਹਿਬ ਸੀ ਉਹਨਾਂ ਨੇ ਉਹ ਮਤਾ ਪਾਸ ਕੀਤਾ ਉਹ ਕਹਿੰਦੇ ਸਾਡਾ ਇਹ ਵੀ ਸਹਿਮਤ ਹੈ ਕੀ ਮੈਂ ਐਮਐਲਏ ਸਾਹਿਬ ਨੂੰ ਪੁੱਛਣਾ ਚਾਹਨਾ ਵੀ ਆਮ ਪਾਰਟੀ ਦੀ ਸਰਕਾਰ ਆਮ ਲੋਕ ਤਾਂ ਬੈਠੇ ਆ ਸੜਕਾਂ ਤੇ ਅੱਜ ਇਹਨਾਂ ਦਾ ਮਤਾਂ ਆਇਆ ਤੁਹਾਨੂੰ ਸੋਚਣਾ ਚਾਹੀਦਾ ਵੀ ਕਿਛੀ ਇੱਕ ਦਿੱਲੀ ਦੀ ਪਾਰਟੀ ਨੂੰ ਇਹਨਾਂ ਦਾ ਟੈਂਡਰ ਦੇ ਰਹੇ ਆ ਇਹ ਤਾਂ ਬੰਦੇ ਪੱਕੇ ਦੀ ਆਸ ਤੇ ਬੈਠਿਆ ਇਹਦਾ ਇਹਨਾਂ ਨੂੰ ਤਾਂ ਇਹ ਦੋਦੇ ਵੀ ਅੱਜ ਪੱਕੇ ਕੀਤਾ ਤੁਸੀਂ ਕੱਲ ਕੀਤਾ ਤੁਸੀਂ ਇਹਨਾਂ ਨੂੰ ਬਾਹਰ ਹੀ ਘੜਤਾ ਕਿਹਾ ਹੁਣ ਦਿੱਲੀ ਉਰੇ ਰਾਜ ਕਰੂਗੀ ਕਿਹਾ ਦਿੱਲੀ ਦਾ ਟੇਕੇਦਾਰ ਕਿਤੇ ਗਲੀਆਂ ਚ ਸਫਾਈ ਕਰੂਗਾ ਇਹ ਬੜਾ ਨਜਾਇਜ਼ ਹੋਇਆ ਜਿੱਥੇ ਸਿੱਧੀ ਅਸੀਂ ਨਿੰਦਾ ਕਰਦੇ ਆ ਅਸੀਂ ਇਹਨਾਂ ਦੇ ਨਾਲ ਤਨਮਨ თან ਦੇ ਨਾਲ ਜਿੱਥੇ ਭਟਣਗੇ ਅਸੀਂ ਇਹਨਾਂ ਦੇ ਮੋਢੇ ਟੱਕਾਂਗੇ ਔਰ ਅਸੀਂ ਜਿਹੜਾ ਪਾਈ ਸਾਡੀ ਪਾਈਚਾਰੀ ਹੈ ਉਹਨੂੰ ਕਾਇਮ ਰੱਖਾਂਗੇ ਔਰ ਅਸੀਂ ਬਾਲਮੀਕੀ ਪਾਈਚਾਰਨਾ ਹਮੇਸ਼ਾ ਸਾੜਦੇ ਆ ਕਾਂਗਰਸ ਪਾਰਟੀ ਹਮੇਸ਼ਾ ਸਾੜਦੀ ਰਹੀ ਹੈ ਔਰ ਹਮੇਸ਼ਾ ਇਹਨਾਂ ਦਾ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ ਪਰ ਮੇਰੀ ਪਿਆਰ ਦੀ ਸਰਕਾਰ ਨੂੰ ਤੁਸੀਂ ਬੜੀ ਆਸਾ ਸੀ ਲੋਕਾਂ ਨੂੰ ਲੋਕਾਂ ਨੇ ਚੇਂਜ ਕੀਤਾ ਸੀ ਤੁਸੀਂ ਜਿੰਨੇ ਕਿਸਾਨ ਰੋਲਦਾ ਉੱਥੇ ਫੇਰ ਰਜਗਾਰ ਇਹ ਜਿਹੜੇ ਰਜਗਾਰ ਕਰ ਰਹੇ ਸੀ ਉਹ ਵੀ ਰੋਲਦੇ ਜਿਹੜਾ ਤੁਸੀਂ ਵਰਗ ਨੂੰ ਖਸਾਲੀ ਦੇ ਰਹੇ ਸਿਰਫ ਦਿੱਲੀ ਨੂੰ ਇਹ ਦਿੱਲੀ ਵਾਲੀ ਰਾਜਨੀਤੀ ਹੋ ਰਹੀ ਚੰਗੀ ਇਹ ਤਖਤਾ ਪੜ ਰਣਗੇ ਲੋਕ ਜੇ ਤੱਕ ਕਾਲੀਆਂ ਦਾ ਪੜ ਸਕਦੇ ਹੈ ਕਾਂਗਰਸ ਦਾ ਪੜ ਸਕਦੇ ਉਹ ਦਿਨ ਦੂਰ ਨਹੀਂ ਇਹ ਆਮ ਆਦਮੀ ਦਾ ਤਖਤਾ ਪੜ ਜਿਹੜਾ ਇਹਨਾਂ ਨਾਲ ਧੋਖਾ ਕਰੂਗਾ ਜਿਹੜਾ ਇਹਨਾਂ ਨਾਲ ਨਹੀਂ ਖੜੂਗਾ ਉਹ ਬਖਸ਼ਿਆ ਨਹੀਂ ਜਾਊਗਾ ਔਰ ਇਤਿਹਾਸ ਗਵਾਏ بڑے بڑے ਜੁਗਦ ਜਿਹੜੇ ਵੀ ਹੋਏ ਉਹ ਬਾਗਵੀ ਕੀ ਸ਼ਕਤੀ ਤੇ ਹੋਏ ਉਹ ਸ਼ਕਤੀ ਹੈ ਇਹਨੂੰ ਨਾ ਜਗਾਓ ਜੇ ਸ਼ਕਤੀ ਜਾਗ ਗਈ ਤਾਂ ਜਿਹੜੇ ਅੱਜ ਚੈਨ ਦੀ ਨੀਂਦ ਸਾਡੇ ਬੱਚੇ ਛੜੇ ਅਸੀਂ ਕਰੋੜਾਂ ਦੇ ਸਾਫ਼ ਸੁਥਈਆ ਕਰੋੜਾਂ ਤੇ ਵਧੀਆ ਸਾਫ਼ ਸੁਥਰਾ ਵਾਤਾਵਰਣ ਕਰਦੇ ਆ ਨਰਕ ਬਹਿਜੂ ਗੁਰੇ ਪੰਜਾਬ ਇਹ ਪੂਰੇ ਪੰਜਾਬ 'ਚ ਦਿੱਲੀ ਦੀ ਪਾਰਟੀ ਉਹ ਜੇ ਕੋਈ ਟੈਂਟ ਵਾਲਾ ਮਾਰੋਣ ਤਾਂ ਦਿੱਲੀ ਦਾ ਜੇ ਕੋਈ ਬੋਰਡ ਲੱਗੇ ਤਾਂ ਦਿੱਲੀ ਦੀ ਪਾਰਟੀ ਹੁਣ ਜਿਹੜਾ ਸਫਾਈ ਸੀ ਉਹ ਦਿੱਲੀ ਦੀ ਪਾਰਟੀ ਨੂੰ ਔਰ ਅਸੀਂ ਇਹ ਵੀ ਸਰਕਾਰ ਨੂੰ ਬੇਨਤੀ ਕਰਦੇ ਹਾਂ ਸਾਰੇ ਸੀਵਰੇਜ ਦੇ ਮਲਾਜ਼ਮ ਜਿੱਦਾਂ ਕਮੇਟੀ 'ਚ ਸੀ ਕਾਲੀ ਦਲ ਦੇ ਟਾਈਮ 'ਚ ਇਹ ਸਾਰੇ ਮਲਾਜ਼ਮ ਇਹ ਸੀਵਰੇਜ ਬੋਰਡ ਜਿੱਦਾਂ ਇਹ ਕਮੇਟੀ 'ਚ ਲਿੱਤੇ ਜਾਣ ਜਿਹੜੇ ਸਾਡੇ ਮਾਲੀ ਨੇ ਜਾਂ ਸਾਡੇ ਲੈਟ ਕੋਰਪੋਰੇਟਰ ਇਸ ਹਰੀ ਕਮੇਟੀ ਚ ਲੈ ਕੇ ਇਹਨਾਂ ਨੂੰ ਪੱਕਾ ਕੀਤਾ ਜਾਵੇ ਨਹੀਂ ਤਾਂ ਇਸ ਸੰਘਰਸ਼ ਬਹੁਤ بڑا ਚੱਲੂਗਾ ਔਰ ਪੂਰਾ ਪੰਜਾਬ ਲੈ ਕੇ ਸਾਰੇ ਜਾਮ ਕਰ ਦਾਂਗੇ ਕਾਂਗਰਸ ਵਾਲੀ ਹਮੇਸ਼ਾ ਇਹਨੇ ਨਾ ਨਾ ਕੀ ਮਤਲਬ ਕੀ ਕਾਰਨ ਪ੍ਰੈਸ਼ਰ ਪਾਇਆ ਕਹਿੰਦੇ ਦੇਖੋ ਸਾਰੇ ਐਮਸੀ ਕਮਿਸ਼ਨ ਦੇ ਸੀਗੇ ਜਿਹੜਾ ਇਹ ਮਤਲਬ ਆਂਦਾ ਗਿਆ ਸੀ ਅਸੀਂ ਤਾਂ ਉਹਦੇ ਪਹਿਲਾਂ ਹੀ ਮੀਟਿੰਗ ਤੋਂ ਪਹਿਲਾਂ ਹੀ ਸਾਰਿਆਂ ਨੇ ਮੀਟਿੰਗ ਕਰਕੇ ਕੈਨਸਲ ਕਰਨ ਦਾ ਜੀ ਅਸੀਂ ਤਾਂ ਮਨ ਬਣਾਇਆ ਵਸ ਫਿਰ ਉੱਥੇ ਵੀ ਮੀਟਿੰਗ ਚ ਵੀ ਬੜਾ ਪ੍ਰੈਸ਼ਰ ਸੀਗਾ ਪੀਓ ਸਾਹਿਬ ਕਹਿੰਦੇ ਸੀ ਅਸੀਂ ਇਹ ਮਤਾ ਉੱਤੋਂ ਕਰਾ ਲਾਂਗੇ ਜਾਂ ਇੱਧਰੋਂ ਕਰਾ ਲਾਂਗੇ ਉੱਧਰੋਂ ਕਰਾ ਲਾਂਗੇ ਪਰ ਸਾਡੇ ਐਮਸੀ ਨੇ ਇਹ ਮਤਾ ਕੈਨਸਲ ਕੀਤਾ ਤੇ ਪ੍ਰੈਸ਼ਰ ਕਾਦਾ ਸੀ ਪ੍ਰੈਸ਼ਰ ਤਾਂ ਇਹ ਹੀ ਆ ਵੀ ਇਹ ਜਿਹੜਾ 5 ਕਰੋੜ ਰੁਪਏ 4 ਕਰੋੜ 58 ਲੱਖ ਰੁਪਈਆ ਸੀ ਪਹਿਲਾਂ ਸ਼ਹਿਰ ਦੀ ਜਿਹੜੀ ਸਫਾਈ ਸੀਗੀ ਉਹ ਮੇਰੇ ਖਿਆਲ ਚ 2 ਕਰੋੜ ਕੁਸ਼ ਰੁਪਈਆ ਨਾਲ ਹੁੰਦੀ ਸੀ ਪਰ ਇਹ ਡਬਲ ਪੈਸੇ ਜਿਹੜੇ ਸੀਗੇ ਸ਼ਹਿਰ ਦੀ ਸਫਾਈ ਲਈ ਦਿੱਲੀ ਦੀ ਕੰਪਨੀ ਨੇ ਟਿਕਾੜੀ ਤੁਸੀਂ ਪ੍ਰੈਸ਼ਰ ਓਕੇ ਫਿਰ ਤੁਸੀਂ ਮਤਲਬ ਤੇ ਸਾਈਨ ਕਰਤਾ ਸੀ ਪ੍ਰੈਸ਼ਰ ਮੇਰੇ ਤੇ ਕੀ ਪਾਉ ਮੇਰਾ ਤਾਂ ਸਾਰਾ ਭਾਈਚਾਰਾ ਦਾ ਮੇਰਾ ਇਹਨਾਂ ਲਈ ਤਾਂ ਮੈਂ ਖੜਦਾ ਪਰ ਇੱਥੇ ਮੈਨੂੰ ਇਹ ਨਹੀਂ ਹੁੰਦਾ ਵੀ ਮੈਂ ਗੱਲਾਂ ਮਾਰ ਕੇ ਜਾਵਾਂ ਇੱਥੇ ਸਾਰੇ ਨਾਲ ਇਹਨਾਂ ਨਾਲ ਗੱਲਾਂ ਮਾਰ ਕੇ ਚਲੇ ਜਾਂਦੇ ਨੇ ਕੰਮ ਇਹਨਾਂ ਦਾ ਕੋਈ ਨਹੀਂ ਕਰਦਾ ਇਹਨਾਂ ਲਈ ਮੈਨੂੰ ਇੱਥੇ ਆ ਕੇ ਸਰਕਾਰ ਵਾਲੇ ਬੰਦੇ ਬੈਠਣ ਵੀ ਭਾਈ ਇਹਨਾਂ ਨੂੰ ਪੱਕੇ ਕਰ ਰਹੇ ਆ ਕੱਚਿਆਂ ਨੂੰ ਪੱਕੇ ਕਰ ਦਿਓ ਤਾਂ ਸਹੀ ਨਾ ਕੁਝ ਇਹਨਾਂ ਨੂੰ ਬਚਾਰੀਂ ਗੱਲਾਂ ਮਾਰਾਂ ਦੀ ਗੱਲ ਕਰੋ ਗੱਲਾਂ ਮਾਰਦੇ ਨੇ ਨਾ ਲੋ ਨਾ ਖੁੱਲ ਗੱਲਾਂ ਸਾਰੀ ਗੱਲਾਂ ਮਾਰ ਕੇ ਜੰਨੇ ਜਿੰਨੇ ਲੀਡਰ ਨੇ ਮੈਂ ਤਾਂ ਕੋਈ ਲੀਡਰਿੰਗ ਕਰਦਾ ਮੇਰਾ ਤਾਂ ਭਾਈਚਾਰਾ ਕਿਸਾਨ ਚ ਬੈਠੀ ਆ ਭਾਈਚਾਰਾ ਮੇਰਾ ਬੈਠਾ ਫੋਨ ਆਧਾਰ ਕਾਰਡ ਅਪਡੇਟ ਅਤੇ ਹੋਰ ਬਹੁਤ ਸਾਰੀਆਂ ਜ਼ਰੂਰੀ ਸੇਵਾਵਾਂ ਇੱਕੋ ਥਾਂ ਤੇ ਬੇਦੀ ਸਮਾਰਟ ਸੋਲਿਊਸ਼ਨ ਬਲੇਰ ਕੋਟਲਾ ਰੋਡ ਖੰਨਾ ਵਿਖੇ ਆਧਾਰ ਕਾਰਡ ਵਿੱਚ ਘਰ ਦਾ ਪਤਾ ਪਿਤਾ ਪਤੀ ਦਾ ਨਾਮ ਅਤੇ ਮੋਬਾਈਲ ਨੰਬਰ ਅਪਡੇਟ ਕਰਵਾਓ गुम होया पैन कार्ड मुड़ प्राप्त करवाओ गुम होया सी गड्डी दी रजिस्ट्रेशन सर्टिफिकेट मुड़ प्राप्त करवाओ हर गड्डी दा इंश्योरेंस तेजी अते परोसे नाल करवाओ सारिया सेवावां सौखिया परोसे योग अते समय से आज ही संपर्क करो बेदी स्मार्ट सोल्यूशन तो हाडिया सारिया दस्तावेज अते इंश्योरेंस दिया लोड़ा लई एक हल